ਲੈ ਵੀ ਮਿੱਤਰੋ, ਇਹ ਹੈਗੀ ਉਹ ਜਿਹੜੀ ਬਾਈ ਕੰਪੋਸਟ ਤਿਆਰ ਕਰਦੀ ਆ।
ਬਿਲਕੁਲ ਜੀ।
ਦੱਸੋ ਪਹਿਲਾਂ ਇਹਦੇ ਬਾਰੇ ਦੱਸੋ, ਮਸ਼ੀਨ ਬਾਰੇ ਜੀ।
ਆਹ ਮਸ਼ੀਨ ਜੀ ਆਪਾਂ ਜਾਪਾਨ ਤੋਂ ਲਿਆਂਦੀ ਆ। ਦੇਖੋ, ਤੁਸੀਂ ਨਾਮ ਪੜ੍ਹ ਸਕਦੇ ਹੋ, ਕੋਸ਼ੀਅਨ ਇੰਜੀਨੀਅਰਿੰਗ ਕੰਪਨੀ। ਇਹ ਇੰਡੀਆ ਦੀ ਪਹਿਲੀ ਮਸ਼ੀਨ ਹੈ।
ਠੀਕ ਹੈ ਜੀ। ਹਾਂਜੀ।
ਇਹ ਜਿਹੜੀ ਜਾਪਾਨੀ ਨੇ, ਉਹ ਆਪਣੀ ਤਕਨੀਕ ਲਈ ਜਾਣੇ ਜਾਂਦੇ ਨੇ।
ਹਾਂ ਜੀ,
ਜਿਹੜੀ ਚੀਜ਼ ਇੱਕ ਵਾਰ ਉਹਨਾਂ ਨੇ ਕੱਢਤੀ, ਉਹ ਸਿੱਧ ਹੋ ਜਾਂਦੀ ਹੈ। ਇਹ ਜਿਹੜੀ ਮਸ਼ੀਨ ਹੈ, ਜਿਹੜੀ ਕੰਪਨੀ ਹੈ, 150 ਸਾਲ ਪੁਰਾਣੀ ਕੰਪਨੀ ਹੈ।
ਸਹੀ ਗੱਲ ਹੈ ਜੀ। ਠੀਕ ਹੈ ਜੀ।
ਇੱਕੋ ਮਸ਼ੀਨ ਬਣਾਉਂਦੀ ਹੈ ਔਰ ਕੋਈ ਕੰਮ ਨਹੀਂ ਕਰਦੇ ਉਹ।
ਠੀਕ ਹੈ ਜੀ।
150 ਸਾਲ ਤੋਂ ਇੱਕੋ ਮਸ਼ੀਨ ਬਣਾ ਰਹੇ ਤੇ ਇਹਦੇ ਮਾਹਿਰ ਨੇ ਉਹ।
ਠੀਕ ਹੈ ਜੀ।
ਇਹ ਮਸ਼ੀਨ ਇਸ ਨੂੰ ਜਿਹੜਾ ਆਪਾਂ ਤੁਹਾਨੂੰ ਸਮਝਾਇਆ ਸੀ ਵੀ ਜਿਹੜੀ ਵੀ ਆਪਣਾ ਆਟਾ ਹੈ, ਉਹਨੂੰ ਰੋਟੀ ਬਣਾ ਦਿੰਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਕਿੰਨੇ ਰੁਪਏ ਦੀ ਮਸ਼ੀਨ ਹੈ ਜੇ ਆਪਾਂ ਇਹਦੀ ਕੀਮਤ ਦੀ ਗੱਲਬਾਤ ਕਰੀਏ?
ਕੱਲੀ ਅਗਰ ਆਪਾਂ ਇੰਨੀ ਕੀ ਮਸ਼ੀਨ ਦੀ ਗੱਲ ਕਰੀਏ, ਇਹ ਮਸ਼ੀਨ ਦੀ ਕੀਮਤ ਅੱਜ ਦੀ ਡੇਟ 'ਚ ਲਗਭਗ ਲਗਭਗ ਜੇ ਆਪਾਂ ਨਵੀਂ ਲੈਣ ਜਾਈਏ ਤਾਂ 3 ਤੋਂ 4 ਕਰੋੜ ਦੇ ਵਿੱਚ ਕੱਲੀ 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 ਮਸ਼ੀਨ ਦੀ ਹੋਊਗੀ ਜੀ।
ਹਾਂਜੀ ਹਾਂਜੀ। 3-4 ਕਰੋੜ ਦੀ ਮਸ਼ੀਨ। ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਯਾਨੀ ਕਿ ਇਹ ਚੀਜ਼ ਤਿਆਰ ਕਰਦੀ ਹੈ ਜੀ।
ਹਾਂਜੀ।
ਇਹ ਵਿੱਚ ਕੀ ਕੀ ਇਹਨੇ ਦੇ ਜੀ?
ਇਹਦੇ ਥੱਲੇ ਬਲੋਰ ਨੇ ਜੀ।
ਠੀਕ ਹੈ ਜੀ।
ਆਹ ਦੇਖੋ, ਆਪਣੀ ਇੱਕ ਖਾਦ ਤਿਆਰ ਹੋ ਗਈ।
ਠੀਕ ਹੈ ਜੀ। ਇਹ ਰੈਡੀ ਹੈ ਯਾਨੀ ਕਿ ਉਰੇ।
ਇਹ ਰੈਡੀ ਹੈ।
ਲੈ ਮਿੱਤਰੋ, ਦੇਖ ਸਕਦੇ ਹੋ ਇਹ ਰੈਡੀ ਹੈ।
ਇਸ 'ਚ 17 ਦੇ 17 ਨਿਊਟ੍ਰੀਐਂਟ ਨੇ।
ਹਾਂਜੀ।
ਸਮੈਲ ਆਪਾਂ ਇਸ ਚੋਂ ਖਤਮ ਕਰ ਦਿੰਨੇ ਆ, ਨਾ ਆਪਾਂ ਕੋਈ ਹੋਰ ਚੀਜ਼ ਇਸ 'ਚ ਪਾਈ ਹੈ।
ਠੀਕ ਹੈ ਜੀ। ਹਾਂ ਜੀ।
ਪੂਰੇ ਮਾਈਕਰੋ ਤੇ ਮੈਕਰੋ ਨਿਊਟ੍ਰੀਐਂਟ ਨਾਲ ਤਿਆਰ ਹੈ ਜੀ। ਇਹਦਾ ਅਸੀਂ ਪੀਐਚ ਵੀ ਬੈਲੈਂਸ ਕਰਕੇ ਦਿੰਨੇ ਆ, ਨਾ ਐਸਿਡਿਕ ਹੋਊਗੀ ਨਾ ਬੇਸਿਕ ਹੋਊਗੀ, ਨਿਊਟਰਲ ਪੀਐਚ ਤੇ ਹੋਊਗੀ, ਜਿਸ ਨਾਲ ਜੜ੍ਹਾਂ ਨੂੰ ਇਸ ਨੂੰ ਚੱਕਣ 'ਚ ਬਹੁਤ ਆਸਾਨੀ ਹੁੰਦੀ ਹੈ ਜੀ।
ਠੀਕ ਹੈ। ਅੱਛਾ ਜੀ। ਠੀਕ ਹੈ, ਨਿਊਟਰਲ ਤੇ ਹੋਊਗੀ। ਸਹੀ ਗੱਲ ਹੈ ਜੀ। ਤੇ ਮਿੱਤਰੋ, ਯਾਨੀ ਕਿ ਇੱਥੇ ਤਿਆਰ ਹੋ ਗਈ, ਦੇਖ ਸਕਦੇ ਬਾਈ ਨੀਚੇ ਉਹ ਘੁੰਮ ਰਹੇ ਨੇ ਨਾ ਇਹ ਰੋਟਾਵੇਟਰ ਵਾਂਗੂ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਲੈ ਮਿੱਤਰੋ।
ਉੱਪਰੋਂ ਸਪ੍ਰਿੰਕਲਰ ਲੱਗੇ ਨੇ, ਜਿੰਨੀ ਪਾਣੀ ਦੀ ਲੋੜ ਹੈ ਆਟੋਮੈਟਿਕ ਪਾਣੀ ਪੈ ਜਾਂਦਾ ਹੈ।
ਹਾਂ ਜੀ।
ਥੱਲੇ ਬਲੋਰ ਲੱਗੇ ਨੇ।
ਹਾਂਜੀ। ਠੀਕ ਹੈ ਜੀ।
ਇਸ 'ਚ ਇੱਕ ਯੂਨੀਫਾਰਮ ਪ੍ਰੋਡਕਟ ਹਮੇਸ਼ਾ ਨਿਕਲਦਾ ਜੀ।
ਠੀਕ ਹੈ। ਲੈ ਮਿੱਤਰੋ, ਹੁਣ ਇਸ ਤੋਂ ਬਾਅਦ ਇਹ ਹੁੰਦੀ ਹੈ ਜੀ ਪੈਕ।
ਹਾਂਜੀ ਹਾਂਜੀ।
ਹਾਂ ਬਸ ਇੱਥੇ ਬਾਈ ਇਹ ਜਿਹੜੀ ਕੰਪੋਸਟ ਆ ਗਈ ਆਪਣੀ ਬਿਲਕੁਲ ਬਣ ਕੇ ਤਿਆਰ ਹੈਗੀ, ਰੈਡੀ ਹੈਗੀ। ਤੇ ਪੈਕਿੰਗ ਕਿਵੇਂ ਹੁੰਦੀ ਹੈ ਤੇ ਇਹਦੇ ਕੀ ਕੀ ਫਾਇਦੇ ਨੇ ਤੁਹਾਨੂੰ ਸਾਰਾ ਦੱਸਾਂਗੇ ਆਜੋ।
ਇਹ ਮਾਲ ਉੱਥੋਂ ਦੀ ਲੈ ਕੇ ਉਰੇ ਤੱਕ ਆਉਣ ਤੱਕ ਉਹਨੂੰ 45 ਦਿਨ ਲੱਗ ਜਾਂਦੇ ਨੇ ਜੀ।
ਹਾਂਜੀ। 45 ਦਿਨ ਜੀ।
45 ਦਿਨ ਚ ਉੱਥੋਂ ਦੀ ਮਾਲ ਉਰੇ ਤੱਕ ਆਉਂਦਾ।
ਲੈ ਮਿੱਤਰ, ਜਾਣੀ ਕਿ 45 ਦਿਨਾਂ ਦਾ ਪ੍ਰੋਸੈਸ ਹੈ ਜੀ ਇਹ, ਬਹੁਤ ਲੰਮਾ ਪ੍ਰੋਸੈਸ ਹੋ ਗਿਆ ਜੀ।
ਹਾਂਜੀ। ਕੰਪੋਸਟ ਹੁੰਦੀ ਤਿਆਰ ਇੰਨੇ ਟਾਈਮ 'ਚ ਹੈ ਜੀ। ਜਿਸ ਤੋਂ ਜਲਦੀ ਦੇ ਦਾਂਗਾ, ਫਿਰ ਉਹ ਪੂਰੀ ਕੰਪੋਸਟ ਨਹੀਂ ਹੋਊਗੀ, ਉਸ 'ਚ ਪੂਰੇ ਤੱਤ ਨਹੀਂ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ।
ਹਾਂਜੀ।
ਜੇ ਆਪਾਂ ਬਿੱਠਾਂ ਨੂੰ ਇਦਾਂ ਹੀ ਡਾਇਰੈਕਟ ਵਰਤ ਲਈਏ ਜੀ, ਕੋਈ ਚੀਜ਼?
ਇੱਕ ਤਾਂ ਉਹ ਆਟਾ ਜੀ, ਰੋਟੀ ਨਹੀਂ ਹੈਗੀ, ਉਹ ਗਰਮ ਹੋਊਗੀ, ਸਮੈਲ ਪੂਰੀ ਹੋਊਗੀ, ਜ਼ਿਆਦਾ ਪੈ ਗਈ ਕਿਸੇ ਪੌਦੇ ਨੂੰ ਸਾੜ ਦੂਗੀ ਉਹ, ਤੇ ਉਸ 'ਚ ਵਾਈਟ ਗਰਬ, ਪੈਥੋਜਨ ਸਭ ਕੁਝ ਹੋਊਗਾ।
ਹਾਂ ਜੀ। ਹਾਂ ਜੀ। ਗਰਮ ਹੋਊਗੀ, ਪੂਰੀ ਸਮੈਲ ਹੋਊਗੀ, ਸਾੜ ਦੂਗੀ।
ਆਲੂਆਂ 'ਚ ਪਾਤੀ, ਫੰਗਲ ਅਟੈਕ ਹੋ ਗਿਆ।
ਠੀਕ ਹੈ।
ਉਹਦੇ ਜਿੰਨੇ ਫਾਇਦੇ ਨੇ ਬਰਾਬਰ ਓਨੇ ਨੁਕਸਾਨ ਵੀ ਨੇ। ਹੁਣ ਆਪਾਂ ਕੀ ਕੀਤਾ, ਨੁਕਸਾਨ ਖਤਮ ਕਰਤੇ, ਫਾਇਦੇ ਆਪਾਂ ਉਹ ਵੀ ਪਨੀਰ ਦੇ ਫਾਰਮ 'ਚ ਲੈ ਲਏ।
ਨੁਕਸਾਨ ਜ਼ਿਆਦੇ ਨੇ। ਹਾਂ ਜੀ। ਹਾਂ, ਫਾਇਦੇ ਫਾਇਦੇ ਰਹਿ ਗਏ ਜੀ।
ਦੁੱਧ ਨੂੰ ਪਨੀਰ ਬਣਾਤਾ, ਕੰਡੈਂਸ ਕਰਤਾ, 65 ਟਨ ਨੂੰ 15 ਟਨ ਕਰਤਾ ਇਕੱਲਾ।
ਠੀਕ ਹੈ ਜੀ।
ਹਾਂਜੀ,
ਲੈ ਵੀ ਆ ਜਾਓ ਮਿੱਤਰੋ, ਅੱਗੇ ਚੱਲਦੇ ਆਂਗੇ। ਲੈ ਵੀ ਮਿੱਤਰੋ, ਇਹ ਆ ਜੀ ਆਪਣਾ ਪ੍ਰੋਡਕਟ ਰੈਡੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ।
ਦੱਸੋ ਜੀ ਇਹਦੇ ਬਾਰੇ ਹੁਣ ਜੀ।
ਬਸ ਉਰੇ ਆਪਾਂ ਪ੍ਰੋਡਕਟ ਨੂੰ ਆਪਣੇ ਪੈਕ ਕਰ ਦਿੰਦੇ ਆ ਜੀ।
ਹਾਂਜੀ।
ਇਹ 50 ਕਿਲੋ ਦੇ ਬੈਗ ਹੈਗੇ ਆਪਣੇ ਕੋਲ, 1 ਕਿਲੋ ਦਾ ਹੈਗਾ, 2 ਕਿਲੋ ਦਾ ਹੈਗਾ, 5 ਕਿਲੋ ਦਾ ਹੈਗਾ, ਜਿਹਦੀ ਜਿਵੇਂ ਲੋੜ ਹੋਵੇ।
ਠੀਕ ਆ। ਠੀਕ ਹੈ ਜੀ। ਆ ਜਾ ਗੁਰਪ੍ਰੀਤ, ਮਾੜਾ ਅੱਗੇ ਆ ਜਾ। ਆ ਜਾਓ ਬਾਈ ਜੀ। ਤੇ ਇੱਥੇ ਜਾ ਕੇ ਹੋ ਗਈ ਰੈਡੀ ਹੈ ਨਾ ਜੀ, ਇਹ ਪੈਕ ਦੇ ਵਿੱਚ ਤਿਆਰ ਹੈਗੀ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ,
ਦੇਖ ਸਕਦੇ ਹੋ ਵੀ ਕਿਲੋ ਵਾਲੀ ਪੈਕਿੰਗ ਹੋ ਗਈ, 50 ਕਿਲੋ ਵਾਲੀ ਹੋ ਗਈ ਜੀ।
ਅਬ 2 ਕਿਲੋ ਵਾਲੀ ਹੋ ਗਈ, 5 ਕਿਲੋ ਵਾਲੀ ਹੈਗੀ। 1, 2 ਤੇ 5 ਕਿਲੋ ਆਪਣੀ Amazon ਤੇ ਵੀ ਅਵੇਲੇਬਲ ਹੈਗੀ।
ਠੀਕ ਹੈ ਜੀ। ਠੀਕ ਹੈ ਜੀ। ਵਰਤਣੀ ਕਿਵੇਂ ਹੈ ਜੀ? ਆਪਾਂ ਇਹਨੂੰ ਵਰਤਣ ਦੀ ਗੱਲਬਾਤ ਕਰੀਏ, ਕਿੰਨੀ ਕਿੰਨੀ ਵਰਤਣੀ ਪਊਗੀ, ਕਿੱਥੇ ਕਿੱਥੇ ਵਰਤ ਸਕਦੇ ਹਾਂ ਆਪਾਂ ਇਹਨੂੰ?
ਆਪਾਂ ਵਰਤ ਤਾਂ ਇਹਨੂੰ ਹਰ ਤਰ੍ਹਾਂ ਦੇ ਪੌਦੇ 'ਚ ਸਕਦੇ ਹਾਂ ਜੀ, ਉਹ ਤਾਂ ਕੋਈ ਦੋ ਰਾਏ ਹੈ ਹੀ ਨਹੀਂ।
ਠੀਕ ਹੈ ਜੀ।
ਹੁਣ ਜਿਵੇਂ ਆਪਾਂ ਫਸਲਾਂ ਦੀ ਗੱਲ ਕਰੀਏ, ਆਪਣੀ ਮੇਨ ਪੰਜਾਬ 'ਚ ਫਸਲ ਹੁੰਦੀ ਹੈ ਕਣਕ, ਝੋਨਾ।
ਹਾਂਜੀ ਹਾਂਜੀ। ਕਣਕ, ਹਾਂਜੀ।
ਉਸ 'ਚ ਇੱਕ ਏਕੜ ਮਗਰ, ਇੱਕ ਕਿੱਲੇ ਮਗਰ 4 ਤੋਂ 5 ਬੈਗ ਦੀ ਸਾਡੀ ਰਿਕਮੈਂਡੇਸ਼ਨ ਹੈ।
ਠੀਕ ਹੈ ਜੀ।
ਜਿਵੇਂ ਕੋਈ ਫਰੂਟ ਵਾਲੇ ਪੌਦੇ ਹੋ ਜਾਂਦੇ ਨੇ ਤੇ ਜਿੰਨੀ ਉਹਦੀ ਉਮਰ ਹੈ ਉਨੇ ਕਿਲੋ, ਹੱਦ 10 ਕਿਲੋ ਤੱਕ।
ਹਾਂਜੀ ਹਾਂਜੀ। ਹੱਦ 10 ਕਿਲੋ ਤੱਕ ਜੀ।
ਹਾਂ, ਇਹ ਸਾਡੀ ਜਿਹੜੀ ਖਾਦ ਹੈ ਹਿਮਾਚਲ, ਸ਼੍ਰੀਨਗਰ ਬਹੁਤ ਜਾ ਰਹੀ ਹੈ ਤੇ ਬਹੁਤ ਵਧੀਆ ਰਿਜ਼ਲਟ ਨੇ।
ਠੀਕ ਹੈ ਜੀ।
ਸਾਡੀ ਖਾਦ ਕੀਨੂਆਂ 'ਚ ਵੀ ਬਹੁਤ ਯੂਜ਼ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਅਬੋਹਰ ਸਾਈਡ ਆਪਣੇ ਕੀਨੂ ਬਹੁਤ ਹੁੰਦੇ ਨੇ, ਉਹਨਾਂ 'ਚ ਵੀ ਬਹੁਤ ਵਧੀਆ ਯੂਜ਼ ਹੁੰਦੀ ਹੈ ਤੇ ਬਹੁਤ ਐਕਸੀਲੈਂਟ ਰਿਜ਼ਲਟ ਨੇ ਜੀ ਇਹਦੇ।
ਹਾਂਜੀ ਹਾਂਜੀ, ਕਿੰਨੇ ਬਹੁਤ। ਠੀਕ ਹੈ।
ਫਰੂਟ ਜਿਹੜਾ ਹੈਗਾ ਜ਼ਿਆਦਾ ਜੂਸੀ ਹੁੰਦਾ ਹੈ, ਸਾਈਜ਼ ਵੱਡਾ ਹੈ।
ਠੀਕ ਹੈ ਜੀ। ਹਾਂ ਜੀ। ਹੂੰ।
ਤੁਸੀਂ ਮੰਨੋਗੇ ਨਹੀਂ, ਪਿਛਲੀ ਵਾਰ ਜਿਹੜੇ ਬੰਦੇ ਨੇ ਕਣਕ 'ਚ ਪਾਈ, ਉਹ ਸਾਡੇ ਕੋਲ ਵੀਡੀਓਜ਼ ਵੀ ਪਈਆਂ ਨੇ, ਜਿਵੇਂ ਇੱਕ ਕਣਕ ਦੇ ਬੂਟੇ ਨੂੰ 85 ਦਾਣੇ ਲੱਗਦੇ ਨੇ ਤੇ ਜਿਸ 'ਚ ਇਹ ਖਾਦ ਪਈ ਸੀ ਉਸ 'ਚ 96 ਦਾਣੇ ਆਏ ਨੇ।
ਹਾਂਜੀ ਹਾਂਜੀ। 96 ਦਾਣੇ ਜੀ।
ਪ੍ਰੋਡਕਸ਼ਨ ਵੱਧ ਆਉਂਦੀ ਹੈ, ਯੂਰੀਆ ਤੇ ਬਾਕੀ ਕੈਮੀਕਲਸ ਦੀ ਵਰਤੋਂ ਘੱਟ ਹੁੰਦੀ ਹੈ।
ਹਾਂਜੀ।
ਉਹਦਾ ਨਾ ਇੱਕ ਬਹੁਤ ਸਿੰਪਲ ਜਿਹਾ ਕਾਰਨ ਹੈ।
ਠੀਕ ਹੈ ਜੀ। ਹਾਂਜੀ।
ਜਿਵੇਂ ਆਪਾਂ ਯੂਰੀਆ ਸਮਝੀਏ, ਯੂਰੀਆ ਹੁੰਦਾ 3600, 36 ਤਾਂ ਹੋ ਗਿਆ ਨਾਈਟ੍ਰੋਜਨ, 00 ਹੁੰਦਾ ਬਾਈਂਡਿੰਗ ਏਜੰਟ, ਉਹ ਹੈਗਾ ਕੈਮੀਕਲ।
ਹਾਂ ਜੀ। ਹਾਂਜੀ। ਠੀਕ ਹੈ ਜੀ।
36 ਤਾਂ ਪਲਾਂਟ ਚੱਕ ਜਾਂਦਾ, ਜੜ੍ਹਾਂ ਚੱਕ ਜਾਂਦੀਆਂ ਨੇ।
ਹਾਂ ਜੀ। ਹਾਂ ਜੀ।
ਜਿਹੜਾ 00 ਹੈ ਉਹ ਮਿੱਟੀ ਦੇ ਵਿੱਚ ਹੀ ਰਹਿ ਜਾਂਦਾ, ਉਹ ਮਿੱਟੀ ਨੂੰ ਸਖਤ ਬਣਾਉਂਦਾ, ਕੈਮੀਕਲ ਹੈ, ਮਿੱਟੀ ਨੂੰ ਸਖਤ ਬਣਾਊਗਾ।
ਮਿੱਟੀ 'ਚ ਰਹਿ ਜਾਂਦਾ ਜੀ। ਠੀਕ ਹੈ। ਕੈਮੀਕਲ ਹੈ। ਹਾਂਜੀ
ਮਿੱਟੀ ਦੀ ਹੁਣ ਪਾਣੀ ਨੂੰ ਰੋਕਣ ਦੀ ਸ਼ਮਤਾ ਘਟ ਗਈ, ਉਸ 'ਚ ਆਪਾਂ ਕੈਮੀਕਲ ਪਾਈ ਜਾ ਰਹੇ ਹਾਂ, ਉਹ ਥੱਲੇ ਇਕੱਠਾ ਹੋਈ ਜਾ ਰਿਹਾ।
ਹਾਂਜੀ। ਸਹੀ ਗੱਲ ਹੈ।
ਜਿਹੜੀ ਸਾਡੀ ਖਾਦ ਹੈ ਉਹਦੇ 'ਚ ਆਪਣੇ ਨਿਊਟ੍ਰੀਐਂਟ ਤਾਂ ਹੈਗੇ ਹੀ ਹੈਗੇ, ਨਾਲ ਦੀ ਨਾਲ ਜਿਹੜੀ ਉਹ ਕੈਮੀਕਲ ਥੱਲੇ ਪਿਆ ਉਹਨੂੰ ਵੀ ਤੋੜ ਕੇ ਉਹ ਦੁਬਾਰਾ ਉਹਨੂੰ ਖਾਦ 'ਚ ਬਣਾ ਕੇ ਦੁਬਾਰਾ ਪੌਦਿਆਂ ਨੂੰ ਦੇ ਦਿੰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਤਾਂ ਸਾਡਾ ਇੱਕ ਚੈਲੰਜ ਵੀ ਹੈਗਾ, ਜਿਹੜਾ ਬੰਦਾ ਇਸ ਖਾਦ ਨੂੰ ਲਗਾਤਾਰ 3 ਸਾਲ ਇੱਕੋ ਮਿੱਟੀ 'ਚ ਵਰਤ ਲੇ, ਉਹ ਸੋਇਲ ਟੈਸਟ ਰਿਪੋਰਟ ਅੱਜ ਕਰਾ ਲੇ ਤੇ ਅੱਜ ਤੋਂ 3 ਸਾਲ ਬਾਅਦ ਕਰਾ ਲੇ, ਉਹਦੀ ਮਿੱਟੀ ਦੀ ਗੁਣਵੱਤਾ ਵੱਧ ਜੂਗੀ, ਵਾਟਰ ਰਿਟੈਂਸ਼ਨ ਕਪੈਸਿਟੀ, ਪਾਣੀ ਨੂੰ ਰੋਕਣ ਦੀ ਸ਼ਮਤਾ ਵੱਧ ਜੂਗੀ ਤੇ ਮਿੱਟੀ ਭੁਰਭੁਰੀ ਹੋ ਜੂਗੀ ਵਾਪਸ।
ਹਾਂ ਜੀ। ਹਾਂਜੀ। ਠੀਕ ਹੈ। ਠੀਕ ਹੈ ਜੀ। ਗੁਣਵੱਤਾ ਵੱਧ ਜਾਏ। ਠੀਕ ਹੈ ਜੀ।
ਮਿੱਟੀ ਭੁਰਭੁਰੀ ਹੋਣ ਨਾਲ ਕੀ ਹੁੰਦਾ ਹੈ, ਜਿਹੜੀ ਜੜ੍ਹਾਂ ਨੇ ਉਹਨਾਂ ਨੂੰ ਫੈਲਣ 'ਚ ਆਸਾਨੀ ਮਿਲਦੀ ਹੈ, ਜੇ ਗਰੋਥ ਜ਼ਿਆਦਾ ਹੋਊਗੀ, ਕਿਉਂਕਿ ਜੇ ਮਿੱਟੀ ਸਖਤ ਹੋਊਗੀ ਜੜ੍ਹਾਂ ਫੈਲ ਨਹੀਂ ਸਕਦੀਆਂ।
ਠੀਕ ਹੈ ਜੀ। ਠੀਕ ਹੈ, ਗਰੋਥ ਜ਼ਿਆਦਾ ਹੋਊ ਜੀ ਦੇਖਿਆ ਜਾਵੇ। ਹਾਂ ਜੀ। ਹਾਂਜੀ।
ਜੜ੍ਹਾਂ ਦੀ ਨੇਚਰ ਹੁੰਦੀ ਹੈ ਉਹ ਐਕਸਪਲੋਰ ਕਰਦੀਆਂ ਨੇ, ਫੈਲਦੀਆਂ ਨੇ।
ਠੀਕ ਹੈ ਜੀ।
ਤਾਂ ਜਦ ਮਿੱਟੀ ਭੁਰਭੁਰੀ ਹੋਊਗੀ, ਜੜ੍ਹਾਂ ਨੂੰ ਫੈਲਣ ਨੂੰ ਥਾਂ ਮਿਲੂਗੀ ਤੇ ਉਹਦੇ ਨਾਲ ਪਲਾਂਟ ਦੀ ਗਰੋਥ, ਪਲਾਂਟ ਦੀ ਇਮਿਊਨਿਟੀ ਤੇ ਜਿਹੜਾ ਫਰੂਟ ਆਊਗਾ ਜਾਂ ਝਾੜ ਆਊਗਾ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਜੀ।
ਹਾਂ ਜੀ। ਠੀਕ ਹੈ ਜੀ। ਰੇਟ ਕਿਵੇਂ ਰਹਿੰਦਾ ਇਹਦਾ ਆਪਣਾ? ਮਹਿੰਗਾ ਹੋਊਗਾ ਬਹੁਤ ਮੈਨੂੰ ਲੱਗਦਾ ਜੀ, ਜੇ ਮੈਂ ਇੰਨੇ ਦਿਨ ਲੱਗ ਗਏ ਅੰਦਰ।
ਨਹੀਂ ਜੀ, ਇਹ ਬਿਲਕੁਲ ਵੀ ਮਹਿੰਗਾ ਨਹੀਂ ਹੈਗਾ, ਬਿਲਕੁਲ ਵੀ ਮਹਿੰਗਾ ਨਹੀਂ ਹੈਗਾ।
ਹਾਂਜੀ ਹਾਂਜੀ।
ਤੁਸੀਂ ਇਹ ਸਾਡੇ ਤੋਂ 450 ਰੁਪਏ ਦਾ ਬੈਗ 50 ਕਿਲੋ ਦਾ ਉਰੇ ਫਾਰਮ ਤੇ ਲੈ ਸਕਦੇ ਹੋ। ਕਿਸੇ ਵੀਰ ਨੇ ਬਾਹਰ ਮੰਗਾਉਣਾ ਹੈ, ਜੋ ਵੀ ਭਾੜਾ ਹੈਗਾ ਉਹ ਜੋੜ ਕੇ ਉਹ ਵੀ ਲੈ ਸਕਦੇ ਜੀ।
ਅੱਛਾ ਜੀ। ਹਾਂਜੀ। ਠੀਕ ਹੈ, 450 ਰੁਪਏ ਦੇ ਵਿੱਚ 50 ਕਿਲੋ ਜੀ।
ਇਹ 50 ਕਿਲੋ ਦਾ ਬੈਗ ਜੀ,
ਠੀਕ ਹੈ ਜੀ। ਕਿੰਨੇ ਰੁਪਏ ਕਿਲੋ ਬੈਠ ਗਏ ਜੇ ਆਪਾਂ ਕਿਲੋ ਦੀ ਗੱਲ? ਮੈਂ ਸਿਰਫ 9 ਰੁਪਏ ਕਿਲੋ ਜੀ।
ਇਹ 9 ਰੁਪਏ ਕਿਲੋ ਬੈਠੀ ਜੀ ਸਿਰਫ। ਬਸ ਜੀ ਬਸ, ਹਾਂਜੀ
ਲੈ ਵੀ ਸਿਰਫ 9 ਰੁਪਏ ਕਿਲੋ ਆ, ਜਾਣੀ ਕਿ ਬਈ ਰੇਟ ਕੁਛ ਵੀ ਨਹੀਂ ਹੈਗਾ ਤੇ ਫਾਇਦੇ ਬਹੁਤ ਜ਼ਿਆਦਾ ਕਰਦੀ ਹੈ ਇਹ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਤੁਹਾਡੇ ਬਈ ਬਾਕੀ ਜਿਹੜੇ ਆਪਾਂ ਕੈਮੀਕਲ ਵਿੱਚ ਪਾ ਰਹੇ ਆਂਗੇ ਉਹਨਾਂ ਨੂੰ ਵੀ ਘਟਾਉਂਦੀ ਹੈਗੀ ਇਹ, ਜਿਹੜੀ ਮੈਂ ਅੱਧਾ ਕਰ ਦਿੰਦੀ ਆ, 2 ਸਾਲਾਂ ਬਾਅਦ ਬੰਦ ਜੀ ਕੈਮੀਕਲ ਪਾਉਣ ਦੀ।
ਅੱਧਾ ਕਰ ਦਿੰਦੀ ਹੈ ਜੀ ਤੇ 2 ਸਾਲਾਂ ਬਾਅਦ ਬੰਦ ਬੰਦ ਜੀ, ਕੈਮੀਕਲ ਪਾਉਣ ਦੀ ਲੋੜ ਨਹੀਂ, ਕਿਉਂਕਿ ਸਾਰੇ ਨਿਊਟ੍ਰੀਐਂਟ ਇਸ 'ਚ ਆਪਣੇ ਆਪ ਹੀ ਹੈਗੇ, ਆਪਾਂ ਨੂੰ ਬਾਹਰਲੀ ਚੀਜ਼ ਲੈਣ ਦੀ ਲੋੜ ਨਹੀਂ।
ਠੀਕ ਹੈ ਜੀ।
ਨਾਲ ਜਿਹੜੇ ਬਾਈਂਡਿੰਗ ਜਿਹੜੇ ਮਿੱਟੀ 'ਚ ਪਈ ਜਾ ਰਹੇ ਨੇ, ਮਿੱਟੀ ਦੀ ਗੁਣਵੱਤਾ ਖਤਮ ਕਰ ਰਹੇ ਨੇ,
ਹਾਂ ਹਾਂਜੀ ਹਾਂਜੀ।
ਹਾਂ ਜੀ,
ਉਹਨੂੰ ਮਾਰ ਰਹੇ ਨੇ, ਮਿੱਟੀ ਸਖਤ ਕਰ ਰਹੇ ਨੇ, ਪਾਣੀ ਰੋਕਣ ਦੀ ਸ਼ਮਤਾ ਘੱਟ ਕਰ ਰਹੇ ਨੇ, ਉਹ ਵੀ ਵਾਪਸ ਬਹਾਲ ਕਰਦੀ ਹੈ।
ਸਹੀ ਗੱਲ ਹੈ ਜੀ।
ਜੇ ਆਪਾਂ ਸਾਰੇ ਆਪਾਂ ਕਿਸਾਨ ਆ, ਜੇ ਆਪਾਂ ਆਪਣੀ ਮਿੱਟੀ ਦਾ ਖਿਆਲ ਨਹੀਂ ਰੱਖਾਂਗੇ, ਕੱਲ ਨੂੰ ਉਹਨੇ ਆਪਣਾ ਖਿਆਲ ਰੱਖਣਾ, ਆਪਾਂ ਸਾਰੇ ਕਿੱਥੇ ਜਾਵਾਂਗੇ?
ਹਾਂ ਜੀ, ਹਾਂ ਜੀ, ਨਹੀਂ, ਸਹੀ ਗੱਲ ਹੈ ਜੀ।
ਤਾਂ ਅੱਜ ਬਹੁਤ ਹਾਈ ਟਾਈਮ ਹੈ ਆਪਾਂ ਮੁਰਗੀ ਕੰਪੋਸਟ ਨੂੰ ਯੂਜ਼ ਕਰੀਏ, ਆਪਣੀ ਫਸਲ 'ਚ ਵੀ ਵਾਧਾ ਲਈਏ, ਨਾਲੇ ਆਪਣੀ ਮਿੱਟੀ ਵੀ ਬਚਾਈਏ।
ਹਾਂ ਜੀ, ਹਾਂਜੀ, ਸਹੀ ਗੱਲ ਹੈ।
ਹਾਂਜੀ
ਲੈ ਵੀ ਮਿੱਤਰੋ, ਜਿਹੜੇ ਮੇਰੇ ਵੀਰ ਕਹਿੰਦੇ ਨਾ ਵੀ ਕਿਸਾਨ ਜ਼ਿਆਦਾ ਕੈਮੀਕਲ ਯੂਜ਼ ਕਰ ਰਹੇ ਨੇ, ਮੈਂ ਕਹਿੰਦਾ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਕੱਲੇ ਇਕੱਲੇ ਕਿਸਾਨ ਤੱਕ ਬਾਈ ਇਹ ਵੀਡੀਓ ਨੂੰ ਤੁਸੀਂ ਦਿਓ ਪਹੁੰਚਾ ਵੀ ਤੁਸੀਂ ਬਾਈ ਇਹ ਵਰਤੋ, ਕਿਉਂਕਿ ਬਾਈ ਇਹਨੂੰ ਯੂਜ਼ ਕਰਕੇ ਆਪਾਂ ਆਪਣੇ ਕੈਮੀਕਲਾਂ ਨੂੰ 50% ਤੱਕ ਲਗਭਗ ਖਤਮ ਕਰ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਬਾਕੀ ਬਾਈ ਜੇ ਤੁਸੀਂ ਬਾਈ ਇਹ ਕੰਪੋਸਟ ਜਿਹੜੀ ਲੈਣੀ ਹੋਊਗੀ, ਸਕਰੀਨ ਦੇ ਉੱਪਰ ਨੰਬਰ ਆਏਗਾ, ਤੁਸੀਂ ਆ ਕੇ ਕੰਪੋਸਟ ਨੂੰ ਲੈ ਕੇ ਜਾ ਸਕਦੇ ਹੋਗੇ ਨਾਭੇ ਤੋਂ, ਹਨਾ ਬਾਈ ਜੀ? ਨਾਭੇ ਤੋਂ ਹੈ ਜੀ।
ਤੁਸੀਂ ਨਾਭੇ ਤੋਂ ਲਿਜਾ ਸਕਦੇ ਹੋ।
ਠੀਕ ਹੈ ਜੀ।
ਤੁਸੀਂ ਅਗਰ 60 ਬੈਗ ਇਕੱਠੇ ਲੈਂਦੇ ਹੋ, ਤੁਹਾਡੇ ਘਰ ਪਹੁੰਚ ਵੀ ਕਰ ਦਿੰਦੇ ਆ, ਤੁਹਾਡੇ ਘਰੇ ਪਹੁੰਚਾ ਦਿੰਦੇ ਹਾਂ ਅਸੀਂ ਵੀ ਉਸੇ ਰੇਟ 'ਚ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹੋਰ ਕਿੱਥੇ ਕਿੱਥੇ ਮਿਲਦੀ ਹੈ ਆਪਣੇ ਇੱਥੋਂ ਇਲਾਵਾ ਜੇ ਗੱਲਬਾਤ ਕਰੀਏ ਕੋਈ?
ਆਪਣੇ ਪੂਰੇ ਪੰਜਾਬ 'ਚ ਡਿਸਟ੍ਰੀਬਿਊਟਰ ਹੈਗੇ, ਜਦੋਂ ਸਾਡੇ ਨੰਬਰ ਤੇ ਕੰਟੈਕਟ ਕਰਨਗੇ ਅਸੀਂ ਉਹਨਾਂ ਨੂੰ ਡਿਸਟ੍ਰੀਬਿਊਟਰ ਦਾ ਨੰਬਰ ਦੇ ਦਿੰਦੇ ਹਾਂ।
ਠੀਕ ਹੈ ਜੀ, ਡਿਸਟ੍ਰੀਬਿਊਟਰ ਨੰਬਰ ਦੇ ਦਿਓ।
ਹਾਂਜੀ ਹਾਂਜੀ। ਸਾਡੀ ਇਹ ਕੰਪੋਸਟ ਫਲਿੱਪਕਾਰਟ ਤੇ ਵੀ ਮਿਲਦੀ ਹੈ, Amazon ਤੇ ਵੀ ਮਿਲਦੀ ਹੈ, ਤੁਸੀਂ ਸਾਡੀ ਵੈਬਸਾਈਟ ਤੇ ਵੀ ਆ ਸਕਦੇ ਹੋ।
ਹਾਂਜੀ ਹਾਂਜੀ,
ਜਿਹੜਾ ਭਰਾ ਜਿਸ ਤਰੀਕੇ ਨਾਲ ਪਸੰਦ ਕਰਦਾ ਸਾਨੂੰ ਫੋਨ ਕਰ ਸਕਦਾ ਹੈ, ਸਾਨੂੰ WhatsApp ਤੇ ਮੈਸੇਜ ਪਾ ਸਕਦਾ ਹੈ, ਅਸੀਂ ਹਰ ਤਰੀਕੇ ਅਵੇਲੇਬਲ ਆ।
ਠੀਕ ਹੈ ਜੀ। ਲੈ ਮਿੱਤਰੋ, ਚੱਕ ਲਓ ਫੋਨ, ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਕੰਪਿਊਟਰ ਚਾਹੀਦੀ ਹੋਊਗੀ ਤਾਂ ਤੁਸੀਂ ਮੰਗਵਾ ਸਕਦੇ ਹੋ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।